ਕਿ ਤੁਹਾਡੇ
ਦਿੱਤਾ ਜਾਏਗਾ। ਜੋ ਤੁਸੀਂ ਕਹੋਗੇ, ਜਿੰਨਾ ਤੁਹਾਨੂੰ ਇਹ ਇਧਰ ਡਿਵੈਲਪਮੈਂਟ ਦੀ ਜਾਂ ਕੰਮਾਂ ਵਾਸਤੇ ਫੰਡ ਦੀ ਜ਼ਰੂਰਤ ਹੋਏਗੀ, ਓਨੇ ਤੁਹਾਨੂੰ ਫੰਡ ਜਿਹੜੇ ਆ ਉਹ ਮਿਲਣਗੇ। ਔਰ ਕਿਸੇ ਵੀ ਤਰ੍ਹਾਂ ਤੁਹਾਨੂੰ ਕੋਈ ਨਾ ਨਹੀਂ, ਜੋ ਆਸ ਉਮੀਦ ਤੁਸੀਂ ਸਾਡੇ ਤੋਂ ਰੱਖਦੇ ਆ ਉਹਦੇ ਤੇ ਅਸੀਂ ਪੂਰੇ ਖਰੇ ਉਤਰਾਂਗੇ। ਕਿਸੇ ਗੱਲੋਂ ਵੀ ਤੁਹਾਨੂੰ ਨਿਰਾਸ਼ ਨਹੀਂ ਹੋਣ ਦਿੱਤਾ ਜਾਏਗਾ। ਸਾਡਾ ਘਰ, ਦਰਵਾਜ਼ੇ ਸਦਾ ਖੁੱਲ੍ਹੇ ਹੈ, ਜਦੋਂ ਮਰਜ਼ੀ ਤੁਸੀਂ ਆਓ, ਜਦੋਂ ਮਰਜ਼ੀ ਮਿਲੋ, ਜਦੋਂ ਮਰਜ਼ੀ ਦੱਸੋ ਔਰ ਜਦੋਂ ਮਰਜ਼ੀ ਸਾਨੂੰ ਆਵਾਜ਼ ਮਾਰੋ, ਅਸੀਂ ਉੱਥੇ ਹਾਜ਼ਰ ਹੋਵਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਪ੍ਰਬੰਧਕੀ ਸੱਜਣਾਂ ਦਾ ਬਹੁਤ ਵਧੀਆ ਪ੍ਰਬੰਧ ਕਰਕੇ ਮੀਟਿੰਗ ਕਰਾਈ ਹੈ, ਬੜੇ ਬੁਲੰਦ ਹੌਸਲੇ ਦੇ ਨਾਲ, ਦ੍ਰਿੜ ਇਰਾਦੇ ਦੇ ਨਾਲ, ਸਾਰੇ ਆਰਗੇਨਾਈਜ਼ਰ ਦਾ, ਪ੍ਰਬੰਧਕੀ ਸੱਜਣਾਂ ਦਾ, ਪਰਿਵਾਰ ਦਾ ਔਰ।
ਸਕੀਮਾਂ ਭਾਰਤੀ ਜਨਤਾ ਪਾਰਟੀ ਦੇ ਰਹੀ ਹੈ ਸਾਰੇ ਸਟੇਟਾਂ ਨੂੰ। ਆਪਣੇ ਇੱਥੇ ਨਾ ਸਰਕਾਰ ਹੋਣ ਕਰਕੇ ਆਪਾਂ ਪਿੱਛੇ ਰਹਿ ਗਏ ਔਰ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਸੀ, ਉਹ ਬਹੁਤ ਆਪਣੇ ਤੋਂ ਅੱਗੇ ਲੰਘ ਗਏ, ਜਿਵੇਂ ਹਰਿਆਣਾ ਸਟੇਟ ਹੈ, ਗੁਜਰਾਤ ਹੈ, ਮੱਧ ਪ੍ਰਦੇਸ਼ ਹੈ। ਸੋ ਸਾਡੀ ਵੀ ਹੁਣ ਇਹੋ ਹੀ ਇੱਛਾ ਹੈ ਕਿ ਜਿਹੜੀ ਹੁਣ ਸਰਕਾਰ ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਦੀ ਬਣਨੀ ਆ, ਆ ਇੱਕ ਤਰੀਕ ਨੂੰ ਵੋਟਾਂ ਪਾਉਣੀ ਹੈ ਤੇ ਵੱਡੀ ਪੱਧਰ ਤੇ ਬਹੁ ਬਹੁਮਤ ਦੇ ਨਾਲ ਜਿਹੜੀ ਸਰਕਾਰ ਮੋਦੀ ਸਾਹਿਬ ਦੀ ਦੁਆਰਾ ਬਣ ਰਹੀ ਹੈ, ਤਾਂ ਕਿ ਅਸੀਂ ਵੱਧ ਤੋਂ ਵੱਧ ਸਾਨੂੰ ਵੀ ਇਹਦੇ 'ਚ ਸਮਰਥਨ ਦਿਓ, ਉੱਥੇ ਨੁਮਾਇੰਦੇ ਦੇ ਰੂਪ ਦੇ ਵਿੱਚ ਵੱਧ ਤੋਂ ਵੱਧ ਇੱਥੇ ਸਕੀਮਾਂ ਵੀ ਹਰ ਘਰ ਦੇ ਵਿੱਚ ਪਹੁੰਚਾ ਸਕੀਏ। ਇਹ ਅਸਲ 'ਚ ਜਿਹੜਾ ਵਿਰੋਧ ਆ ਨਾ ਜੀ, ਇਹ ਕਿਸਾਨਾਂ ਵੱਲੋਂ ਨਹੀਂ, ਅਸੀਂ ਵੀ ਖੁਦ ਕਿਸਾਨ ਹਾਂ ਤੇ ਅਸੀਂ ਸਮਝਦੇ ਹਾਂ ਕਿਸਾਨਾਂ ਦੀਆਂ ਮੁਸ਼ਕਲਾਂ, ਕਿਸਾਨੀ ਦੇ ਔਰ ਖੇਤੀ ਦੇ ਅਸੀਂ ਹੱਕ 'ਚ ਹੈ। ਕੋਈ ਗੱਲ ਵੀ ਐਸੀ ਅਸੀਂ ਉਸ ਗੱਲ ਦੇ ਹੱਕ 'ਚ ਨਹੀਂ ਜਿਹੜੀ ਐਗਰੀਕਲਚਰ ਦੇ ਜਾਂ ਫਾਰਮਰਸ ਦੇ ਅਗੇਂਸਟ ਹੈ। ਪਰ ਇਹ ਜਿਹੜਾ ਪੋਲੀਟੀਕਲ ਮੋਟੀ ਮੋਟੀਵੇਟਡ ਪ੍ਰੋਗਰਾਮ ਹੈ, ਇਹ ਗਲਤ ਹੈ, ਜਿਹਦੇ 'ਚ ਪਾਰਟੀਆਂ ਅਗਾਸਤੀਆਂ ਜਾਂ ਸਰਕਾਰ ਦਾ ਇਸ਼ਾਰਾ ਹੈ ਵੀ ਤੁਸੀਂ ਜਾਣ ਬੁੱਝ ਕੇ ਖਰਾਬ ਕਰੋ, ਜਿਹੜੇ ਬੀਜੇਪੀ ਦੇ ਕੈਂਡੀਡੇਟ ਹੈ ਜਾਂ ਹੋਰ, ਉਹ ਉਹ ਉਹਨਾਂ ਨੂੰ ਐਵੇਂ ਬਹਾਨਾ ਬਣਾ ਕੇ ਤੁਸੀਂ ਪ੍ਰੋਗਰਾਮ ਨਾ ਕਰਨ ਦਿਓ, ਕਿਉਂਕਿ ਹੁਣ ਨਾ ਫਿਕਰ ਹੋ ਗਿਆ ਦੂਜੀਆਂ ਪਾਰਟੀਆਂ ਨੂੰ ਕਿ ਪਹਿਲਾਂ ਉਹਨਾਂ ਨੂੰ ਇਹ ਸੀ ਵੀ ਪਿੰਡਾਂ ਦੇ ਵਿੱਚ ਬੀਜੇਪੀ ਹੈ ਨਹੀਂ ਪਾਰਟੀ, ਹੁਣ ਉਹਨਾਂ ਨੂੰ ਹੋ ਗਿਆ ਵੀ ਨਹੀਂ, ਬੀਜੇਪੀ ਪਾਰਟੀ ਦਾ ਪਿੰਡਾਂ ਦੇ ਵਿੱਚ ਵੀ ਆਧਾਰ ਹੋ ਰਿਹਾ। ਇਸ ਗੱਲ ਦੀ ਚਿੰਤਾ ਕਰਕੇ ਆਹ ਡਰਾਮੇਬਾਜ਼ੀਆਂ ਕਰ ਰਹੇ। ਮੈਂ ਤਾਂ ਹੁਣ ਜਦੋਂ ਆਇਆ, ਕੋਈ ਇਹੋ ਜਿਹੀ ਗੱਲ ਨਹੀਂ ਸੀ ਕਿ ਉਹ ਆਪਦਾ ਪਹਿਲੇ ਪਾਸੇ ਉੱਧਰ ਰੁਕੇ ਹੋਏ ਸੀ ਉਹਨਾਂ ਨੇ, ਅਸੀਂ ਆਪਦਾ ਆਏ ਇੱਥੇ ਸਾਰੇ ਭੈਣ ਭਰਾ ਵੇਟ ਕਰਦੇ ਸੀਗੇ ਤੇ ਆ ਨਹੀਂ, ਮੈਨੂੰ ਤਾਂ ਪਤਾ ਨਹੀਂ ਉਸ ਗੱਲ ਬਾਰੇ ਕੋਈ ਇਹੋ ਜਿਹੀ ਕੋਈ ਗੱਲ ਹੋਈ ਹੈ। ਤੇ ਅਸੀਂ ਤਾਂ ਜਦੋਂ ਹੁਣ ਆਏ ਆ, ਉਹ ਸਿੰਪਲੀ ਉਹਨਾਂ ਨੇ ਉਹ ਪਾਸੇ ਉਹਨਾਂ ਨੂੰ ਰੋਕਿਆ ਵਾ ਸੀ, ਭਾਈ ਡਿਸਟਰਬ ਨਹੀਂ ਕਰਨਾ, ਇਹਨਾਂ ਦਾ ਇਲੈਕਸ਼ਨ ਦਾ ਪ੍ਰੋਗਰਾਮ ਇਹਦੇ 'ਚ ਨਹੀਂ ਕਰਨ ਦਿਆਂਗੇ ਅਸੀਂ। ਮੈਨੂੰ ਤਾਂ ਪਤਾ ਹੀ ਨਹੀਂ, ਕੋਈ ਹੋਇਆ ਹੀ ਨਹੀਂ ਜੀ ਮੇਰੇ ਸਾਹਮਣੇ, ਹੋ ਹੋਵੇ ਤਾਂ ਫੇਰ ਹੀ ਹੈ ਨਾ ਕੋਈ ਗੱਲ ਹੋਵੇ। ਹਾਂਜੀ, ਹਾਂ, ਜਦੋਂ ਸਰਕਾਰ ਨੇ ਬੰਦੇ ਛੱਡੇ ਵੇ ਆ ਜੀ, ਜਾਂ ਦੂਜੀਆਂ ਪਾਰਟੀਆਂ ਨੇ ਛੱਡੇ ਵੇ ਆ, ਜਾਂ ਇਹ ਕਹਿ ਲਓ ਵੀ ਇਹਨਾਂ ਦੀ ਕੋਈ ਫਾਈਨੈਂਸ਼ੀਅਲੀ ਮਦਦ ਕਰਦੇ ਆ ਵੀ ਹਾਂ ਤੁਸੀਂ ਆਹ ਕੰਮ ਕਰੋ, ਤੇ ਫਿਰ ਉਹ ਬੰਦਿਆਂ ਨੇ ਤਾਂ ਆਪਦਾ ਦੁਕਾਨ ਜਾਰੀ ਰੱਖਣੀ ਹੈ ਜੀ, ਆਪਦਾ ਕੰਮ।
ਸਰ, ਤੁਸੀਂ ਆਪਦੀ ਸਪੀਚ ਦੇ ਵਿੱਚ ਕਿਹਾ ਕਿ ਕੁਝ ਕਿਸਾਨ ਸਾਨੂੰ ਪਰਚੀ ਦੇ ਕੇ ਗਏ ਆ, ਕੁਝ ਪੈਸਿਆਂ ਦੀ ਮੰਗ ਵੀ
ਸਨ ਮੈਨੂੰ ਨਹੀਂ ਸੀ ਕਿਹਾ, ਜਿਹੜੇ ਬੰਦੇ ਉੱਥੇ ਸੀਗੀ ਬੱਲੋ ਪਿੰਡ ਦਾ ਸੀਗਾ ਉਹ ਜਿਹੜਾ ਪ੍ਰੋਜੈਕਟ ਲਾਉਂਦੇ ਸੀਗੇ ਉੱਥੇ, ਜਿਹੜਾ ਹੋਇਆ ਮਤਲਬ ਉਹਨੂੰ ਲਾਉਣ ਨਹੀਂ ਦਿੱਤਾ, ਉਹਦੇ ਨਾਲ ਨੁਕਸਾਨ ਹੋਇਆ, ਕਿਉਂਕਿ ਉੱਥੇ ਫਿਰ ਮੁੜ ਕੇ ਪਹਿਲਾਂ ਤਾਂ ਉਹਨੂੰ ਹਾਂ ਕਰਤੀ, ਬਾਅਦ 'ਚ ਧਰਨਾ ਦੇਣ ਲੱਗ ਗਏ, ਫਿਰ ਉਹ ਤੋਂ ਆਹ ਪੈਸੇ ਦੀ ਮੰਗ ਕਰਨ ਲੱਗ ਗਏ, ਫਿਰ ਇਸ ਕਰਕੇ ਉਹ ਬੰਦਾ ਸ਼ਿਫਟ ਕਰ ਗਿਆ, ਪੰਜਾਬ 'ਚ ਸ਼ਿਫਟ ਹੋ ਗਈ, ਸਰਸੇ ਚਲੇ ਗਏ।
ਦੀ ਮੀਟਿੰਗ ਹੋਈ ਹੈ, ਕਿਵੇਂ ਦੇਖਦੇ ਹੋ ਕਿ ਮੀਟਿੰਗ ਵਿਰੋਧ ਵੀ ਸੀ, ਪਿੰਡ ਦੇ ਲੋਕ ਕੁਝ ਨਹੀਂ ਪੁੱਛ
ਦੇਖੋ ਜੀ, ਅੱਜ ਆਪਣੇ ਪਿੰਡ ਬੀਜੇਪੀ ਦੀ ਮੀਟਿੰਗ ਹੋਈ ਹੈ ਤੇ ਬਹੁਤ ਪੋਜ਼ਿਟਿਵ ਮਾਹੌਲ ਦੇ ਵਿੱਚ ਹੋਈ ਹੈ। ਮ- ਜਿਹੜਾ ਮੰਨ ਕੇ ਚੱਲੋ ਮੋਦੀ ਜੀ ਦਾ ਆਪਣੇ ਦੇਸ਼ ਦੇ ਦੇਸ਼ ਵਾਸੀਆਂ ਲਈ ਮਤਲਬ ਦਿਲ ਦੇ ਵਿੱਚ ਦਰਦ ਆ, ਉਹਨੂੰ ਦੇਖਦੇ ਹੋਏ ਆਪਣੇ ਨਾਲ ਕਿਸਾਨ ਵਰਗ ਤੇ ਮਜ਼ਦੂਰ ਵਰਗ ਤੇ ਜਿਹੜੇ ਕਿਰਤੀ ਕਾਮੇ ਕਿਸਾਨ ਲੋਕ ਹੈ, ਮਿਹਨਤਕਸ਼ੀ ਲੋਕ ਹੈ, ਉਹ ਤੇ ਕਿਸਾਨ ਸਾਰੇ ਆਪਣੇ ਨਾਲ ਖੜੇ ਆ ਜੀ। ਆਪਣੀ ਮੀਟਿੰਗ ਨੂੰ ਕਾਮਯਾਬ ਬਣਾਇਆ ਇਹਨਾਂ ਨੇ ਆਪਣੇ ਘਰੇ ਆ ਕੇ, ਗੁਰਪ੍ਰੀਤ ਮਲੂਕਾ ਜੀ ਆਏ।
ਕੀ ਲੱਗਦਾ ਹੈ ਕਿ ਜਿਹੜੇ ਕੁਝ ਕਿਸਾਨ ਸੰਗਠਨ ਹੈ ਤੁਹਾਡੇ ਪਿੰਡ ਨਾਲ ਰਿਲੇਟਿਵ ਵੀ ਕਿਸਾਨ ਜਿਹੜੇ ਸੀ ਉਹ ਬਾਹਰ ਵਿਰੋਧ ਕਰ ਰਹੇ ਆ, ਕਾਲੇ ਝੰਡੇ ਲੈ ਕੇ ਖੜੇ ਆ, ਕਿਹਾ ਕਿ ਜਿਹੜੇ ਘੜੰਮ ਚੌਧਰੀ ਆ ਉਹ ਮੁਰਦਾਬਾਦ, ਜਿਨ੍ਹਾਂ ਨੇ ਘਰੇ ਮੀਟਿੰਗ ਕਰਾਈ ਉਹ ਮੁਰਦਾਬਾਦ, ਤੁਹਾਡੇ ਖਿਲਾਫ ਵੀ ਜਿਹੜੇ ਪਿੰਡ ਦੇ ਲੋਕ ਵੀ ਕਹਿ ਰਹੇ।
ਨਹੀਂ, ਪੁੱਛਣ ਵਾਲਾ ਹੈ ਵੀ ਉਹਨਾਂ ਨੂੰ ਇੱਕ ਮੈਂ ਪਰਸਨਲੀ ਤੌਰ ਤੇ ਕੁਐਸਚਨ ਕਰਦਾ ਵੀ ਸਾਡੇ ਕਿਹੜਾ ਮੱਥੇ ਤੇ ਲਿਖਿਆ ਘੜੰਮ ਚੌਧਰੀ ਦਾ ਮਤਲਬ ਕੀ ਹੈ? ਸ਼ਬਦਾਂ ਦਾ ਜਿਹੜਾ ਮਤਲਬ ਹੈਗਾ ਉਹ ਸਾਫ਼ ਰੱਖਣਾ ਚਾਹੀਦਾ। ਜੇ ਕੋਈ ਉਹਨਾਂ ਦਾ ਮੰਨ ਕੇ ਚਲੋ ਕਿਸੇ ਡੈਮੋਕ੍ਰੇਟ ਰਾਈਟ ਹਰੇਕ ਬੰਦੇ ਦਾ ਪ੍ਰੋਟੈਸਟ ਕਰਨਾ, ਧਰਨਾ ਕਰਨਾ, ਜੇ ਕਿਸੇ ਚੀਜ਼ ਦਾ ਕੋਈ ਮਤਲਬ ਦੁੱਖ ਤਕਲੀਫ ਆ ਉਹਨੂੰ ਲੋਕਾਂ ਵਾਲੇ ਤਰੀਕੇ ਨਾਲ ਉਹ ਵਿਰੋਧ ਕਰਨਾ ਬਣਦਾ। ਕੋਈ ਇਹ ਨਹੀਂ ਹੈਗਾ ਵੀ ਕਿਸੇ ਦੀ ਸ਼ਾਨ ਦੇ ਤੇ ਛਵੀ ਦੇ ਖਿਲਾਫ ਬੋਲਣਾ ਬਣਦਾ ਹੈਗਾ। ਤੇ ਇਹ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇਹ ਜਿਹੜੇ ਲੋਕ ਨੇ ਹੈਗੇ ਇਹ ਸਾਰੇ ਇੱਕ ਦੋ ਪਰਸੈਂਟ ਨੇ ਤੇ ਇਹ ਸਾਰੀਆਂ ਪਾਰਟੀਆਂ ਦੇ ਪਲਾਂਟ ਕੀਤੇ ਹੋਏ ਬੰਦੇ ਨੇ। ਤੁਸੀਂ
ਸਪੀਚ ਦੇ ਵਿੱਚ ਵੀ ਗੱਲ ਕਹਿ ਰਹੇ ਸੀ ਕਿ ਕਿਸੇ ਕੋਲੋਂ ਇਹਨਾਂ ਨੇ ਮਕਾਨ ਢਾਣ ਦੀ ਗੱਲ ਵੀ ਕਹੀ ਗਈ।
ਹਾਂ, ਮੇਰੇ ਪਿੰਡ ਆਪਣਾ ਮਜ਼ਦੂਰ ਇੱਥੇ ਪਪਲੀ ਸਿੰਘ ਮਜ਼ਦੂਰ ਹੈ ਤੇ ਉਹ ਕਿਸਾਨ ਯੂਨੀਅਨ ਦੇ ਨਾਲ ਧਰਨਿਆਂ ਤੇ ਜਾਂਦਾ ਸੀ। ਮੈਂ ਵੀ ਪਹਿਲਾਂ ਅੱਜ ਤੋਂ ਤਿੰਨ ਸਾਲ ਪਹਿਲਾਂ ਕਿਸਾਨ ਯੂਨੀਅਨ ਦੇ ਵਿੱਚ ਸੀ ਤੇ ਮਤਲਬ ਇਹ ਚੀਜ਼ ਦਾ ਨਾ ਸਾਫ਼ ਹੋ ਜਾਂਦਾ ਹੈਗਾ, ਕਲੀਅਰ ਕੱਟ ਗੱਲ ਹੋ ਜਾਂਦੀ ਵੀ ਇਹ ਮਨਸ਼ਾ ਕੀ ਹੈ। ਲੋਕਾਂ ਦੇ ਸਿਰ ਤੇ ਮੰਨ ਕੇ ਚਲੋ ਆਪਦੇ ਆਪ ਨੂੰ ਉੱਪਰ ਚੱਕਣਾ ਇਹ ਕੋਈ ਚੰਗੀ ਗੱਲ ਨਹੀਂ ਹੁੰਦੀ। ਕਿਰਤੀ ਗਰੀਬ ਹੋਈ ਜਾਂਦਾ ਹੈਗਾ ਤੇ ਲੀਡਰ ਜਿਹੜੇ ਹੈਗੇ ਦਿਨੋਂ ਦਿਨ ਵੱਧਦੇ ਜਾਂਦੇ ਆ। ਉਹ ਇੱਕ ਮਤਲਬ ਪਿੰਡ ਦੇ ਵਿੱਚ ਹੋਇਆ ਵੀ ਅਖੇ ਅਸੀਂ ਤੁਹਾਡਾ ਕਮਰਾ ਪਵਾਇਆ ਸੀ ਤੇ ਅਸੀਂ ਤੁਹਾਡਾ, ਜੇ ਤੁਸੀਂ ਮੇਰੇ ਨਾਲ ਜਿੰਨੇ ਬੰਦੇ ਬੀਜੇਪੀ ਦੀ ਕੋਈ ਰੈਲੀ ਤੇ ਜਾਂਦੇ ਆ ਉਹਨਾਂ ਨੂੰ ਮੈਂਟਲ ਮੈਂਟਲੀ ਤੌਰ ਤੇ, ਪਰਸਨਲੀ ਤੌਰ ਤੇ ਮਤਲਬ ਸਾਂਝੀ ਥਾਂ ਤੇ ਖੜ੍ਹਨ ਤੋਂ ਵੀ ਰੋਕਿਆ ਜਾਂਦਾ। ਤੇ ਉਹ ਮੰਨ ਕੇ ਚੱਲ ਅਖੇ ਵੀ ਤੁਹਾਡਾ ਕਮਰਾ ਢਾਵਾਂਗੇ। ਮੈਂ ਕਿਹਾ ਵੀ ਇਹ ਨਹੀਂ ਗੱਲ ਹੈਗੀ, ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਹੈਗਾ। ਜਿਹੜੀ ਕੋਈ ਗੱਲ ਹੈ ਉਹ ਮੰਨ ਕੇ ਆਪਦਾ ਤੁਸੀਂ ਵੋਟ ਵੋਟ ਰਾਜ ਹੈ ਲੋਕਤੰਤਰ ਦੇ। ਮੈਂ ਇਹੀ ਅਪੀਲ ਕਰਦਾ ਵੀ ਕਿਸਾਨ ਜਥੇਬੰਦੀਆਂ ਨੂੰ ਵੀ ਵੀ ਦੇਖੋ ਜੀ, ਐਸਕੇਐਮ ਨੂੰ ਬੇਨਤੀ ਹੈ ਵੀ ਜੇ ਕੋਈ ਆਪਣਾ ਸਿਸਟਮ ਲੱਗਦਾ ਵੀ ਪਾਰਟੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਗਲਤ ਕਰਦੀਆਂ ਤਾਂ ਆਪ ਰਾਜਨੀਤਿਕ ਪਾਰਟੀ ਦੇ ਵਿੱਚ ਉਤਰ ਕੇ ਤੇ ਭਾਰਤ ਦੇ ਜਿਹੜਾ ਡੈਮੋਕਰੇਟ ਆ ਉਹਦੇ ਵਿੱਚ ਆ ਕੇ ਤੇ ਆਪਦੀ ਸਰਕਾਰ ਬਣਾ ਕੇ ਉਹ ਜਿਹੜਾ ਕੁਝ ਕਰਨਾ ਸੀ ਕਰ ਲੈਣ ਜੀ।